ਅਦਾਕਾਰਾ ਹਿਮਾਂਸ਼ੀ ਖੁਰਾਨਾ ਅਕਸਰ ਆਪਣੀਆਂ ਗੱਲਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦੇ ਰਹੇ ਤਾਂ ਹਾਲੀ ਦੀ ਘੜੀ ਹੀ ਨਵੀਆਂ ਸੁਰਖੀਆਂ ਦੇ ਵਿੱਚ ਆ ਗਏ ਨੇ ਦਰਅਸਲ ਹਿਮਾਂਸ਼ੀ ਖੁਰਾਨਾ ਦੀ ਪੋਸਟ ਚਰਚਾ ਦੇ ਵਿੱਚ ਆਈ ਹੈ ਜਿਸ ਪੋਸਟ ਦੇ ਵਿੱਚ ਉਹ ਕਿਸੇ ਨੂੰ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ ਇਹ ਸਖਸ਼ ਕੌਣ ਹੈ ਕਿਸ ਤੇ ਉਹਨਾਂ ਨੇ ਗੁੱਸਾ ਜ਼ਾਹਰ ਕੀਤਾ ਫਲਹਾਲ ਇਹ ਤਾਂ ਨਹੀਂ ਪਤਾ ਪਰ ਹਿਮਾਂਸ਼ੀ ਖੁਰਾਨਾ ਨੇ ਕੁਝ ਗੱਲਾਂ ਨੇ ਜਿਹੜੀਆਂ ਉਹ ਠੋਕ ਕੇ ਕਹਿ ਦਿੱਤੀਆਂ ਨੇ ਸਿੱਧੇ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਕਿ ਤੇਰੀ ਐਨੀ ਔਕਾਤ ਨਹੀਂ ਤੇ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕੀਤੀ ਕਿ ਮੈਂ ਉਸ ਤੋਂ ਪੈਸੇ ਲੈਣੇ ਨੇ ਔਕੇ ਸਮੇਂ ਦੇ ਵਿੱਚ ਮੈਂ ਉਸ ਸਖਸ਼ ਤੋਂ ਪੈਸੇ ਉਸ ਨੂੰ ਦਿੱਤੇ ਸੀ ਤੇ ਮੈਨੂੰ ਉਹ ਤੋਂ ਵਾਪਸ ਲੈਣੇ ਆ ਪਰ ਉਸਨੇ ਮੈਨੂੰ ਪੈਸੇ ਵੀ ਨਹੀਂ ਵਾਪਸ ਕੀਤੇ ਔਰ ਉਸ ਤੋਂ ਇਲਾਵਾ ਨਵੀਂ ਜਿਹੜੀ ਮਾਡਲਾਂ ਆ ਰਹੀਆਂ ਨੇ ਜੋ ਨਵੇਂ ਆ ਰਹੇ ਨੇ ਤਾਂ ਉਹਨਾਂ ਨੂੰ ਹਿਮਾਂਸ਼ੀ ਦੇ ਬਾਰੇ ਬੁਰਾ ਭਲਾ ਬੋਲ ਰਹੇ ਤੇ ਉਸ ਤੋਂ ਬਾਅਦ ਅਦਾਕਾਰਾਂ ਨੇ ਆਕੇ ਸੋਸ਼ਲ ਮੀਡੀਆ ਤੇ ਪੋਸਟ ਪਾਈਏ ਪੋਸਟ ਦੇ ਵਿੱਚ ਕੀ ਲਿਖਿਆ ਅਸੀਂ ਤੁਹਾਨੂੰ ਦਿਖਾਉਨੇ ਆ ਬਿਗ ਬਾਸ 13 ਫੇਮ ਪੰਜਾਬੀ ਅਦਾਕਾਰ ਹਿਮਾਂਸ਼ੀ ਖੁਰਾਨਾ ਨੇ ਬਿਨਾ ਨਾਮ ਲੈ ਇੰਡਸਟਰੀ ਦੇ ਇੱਕ ਸਖਸ਼ ਤੇ ਨੌਜਵਾਨ ਅਭਿਨੇਤਰੀਆਂ ਨੂੰ ਕਥਤ ਤੌਰ ਤੇ ਗੁੰਮਰਾਹ ਕਰਨ ਦਾ ਦੋਸ਼ ਲਾਇਆ ਉਹਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਹ ਉਸਦੇ ਪੈਸੇ ਦਾ ਦੇਣਦਾਰ ਹੈ ਪਰ ਉਹ ਉੱਭਰ ਰਹੇ ਟੈਲੈਂਟ ਦੇ ਸਾਹਮਣੇ ਉਸ ਬਾਰੇ ਬੁਰਾ ਭਲਾ ਕਹਿੰਦਾ ਰਿਹਾ ਇਸੇ ਕਾਰਨ ਅੱਜ ਉਹਨਾਂ ਨੂੰ ਬੋਲਣ ਲਈ ਮਜਬੂਰ ਹੋਣਾ ਪਿਆ ਹਾਲਾਂਕਿ ਉਹਨਾਂ ਨੇ ਉਸ ਦਾ ਨਾਮ ਨਹੀਂ ਲਿਆ ਅਤੇ ਆਪਣੀ ਇੰਸਟਾਗ੍ਰam ਸਟੋਰੀ ਤੇ ਗੁੰਮਨਾਮ ਪੋਸਟਾਂਜ ਕੀਤੀ ਜਿਸ ਦੇ ਵਿੱਚ ਉਸਦੇ ਕਾਨੂੰਨੀ ਵਿਵਹਾਰ ਬਾਰੇ ਦੱਸਿਆ ਹੈ ਉਸਨੇ ਲਿਖਿਆ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਮੂਰਖ ਹੈ ਇੱਕ ਬਿਲਕੁਲ ਬੇਸ਼ਰਮ ਘਣਾਉਣਾ ਤੇ ਨਿਕੰਮਾ ਇਨਸਾਨ ਜੋ ਸਾਡੇ ਸਾਰੇ ਕਲਾਕਾਰਾਂ ਵਿੱਚ ਘੁੰਮਦਾ ਹੈ ਤੇ ਫਿਰ ਦਾਵਾ ਕਰਦਾ ਹੈ ਕਿ ਉਹਨਾਂ ਨੂੰ ਗੀਤਾਂ ਤੇ ਫਿਲਮਾਂ ਵਿੱਚ ਕੰਮ ਦਵਾਉਂਦਾ ਹੈ ਉਹ ਉਹਨਾਂ ਦੀ ਨਿੱਜੀ ਜਾਣਕਾਰੀ ਦੀ ਦੁਰਵਰਤੋਂ ਕਰਦਾ ਹੈ ਮੈਨੂੰ ਪਤਾ ਲੱਗਿਆ ਹੈ ਕਿ ਉਹ ਬਹੁਤ ਸਮੇਂ ਤੋਂ ਮੇਰੇ ਬਾਰੇ ਬੋਲ ਰਿਹਾ ਹੈ ਅਤੇ ਨਵੀਆਂ ਕੁੜੀਆਂ ਨੂੰ ਇਹ ਕਹਿ ਕੇ ਗੁੰਮਰਾਹ ਕਰ ਰਿਹਾ ਹੈ ਕਿ ਸਾਰੇ ਜਾਣੇ ਪਛਾਣੇ ਪੰਜਾਬੀ ਕਲਾਕਾਰ ਉਸ ਦੇ ਕੰਟਰੋਲ ਵਿੱਚ ਨੇ ਉਨਾ ਅੱਗੇ ਲਿਖਿਆ ਕਿ ਹਜ਼ਾਰ ਵਾਰ ਉਸ ਨੂੰ ਨਜ਼ਰਅੰਦਾਜ਼ ਕਰਨ ਤੋਂ ਬਾਅਦ ਵੀ ਉਹ ਨਹੀਂ ਸੁਧਰਿਆ ਪਰ ਇਸ ਵਾਰ ਮੈਂ ਇਸ ਨੂੰ ਹੋਰ برداشت ਨਹੀਂ ਕਰ ਸਕਦੀ ਮੈਨੂੰ ਖਾਸ ਤੌਰ ਤੇ ਆਪਣੀ ਟੀਮ ਰਾਹੀਂ ਇੱਕ ਕੁੜੀ ਤੋਂ ਸੁਨੇਹਾ ਮਿਲਿਆ ਉਸ ਨੂੰ ਚੇਤਾਵਨੀ ਦਿੰਦੇ ਹੋਏ ਅਦਾਕਾਰਾਂ ਨੇ ਕਿਹਾ ਕਿ ਜੇ ਤੂੰ ਦੇਖ ਰਿਹਾ ਹੈ ਤਾਂ ਮੈਨੂੰ ਯਾਦ ਦਵਾ ਦਿਆ ਕਿ ਮੈਂ ਤੈਨੂੰ ਯਾਦ ਦਵਾ ਦਿਆਂ ਕਿ ਤੂੰ ਅਜੇ ਵੀ ਮੇਰੇ ਪੈਸੇ ਦੇਣੇ ਨੇ ਮੈਂ ਮੰਗੇ ਨਹੀਂ ਇਹ ਮੇਰੀ ਸ਼ਰਾਫਤ ਹੈ 10-10 ਲੱਖ ਉਧਾਰ ਦਿੱਤਾ ਤੇਰੀ ਔਕਾਤ ਨਹੀਂ ਕਿ ਤੂੰ ਨਵੀਆਂ ਕੁੜੀਆਂ ਨੂੰ ਆਖੇ ਕਿ ਹਮਾਂਜੀ ਤੁਹਾਡੇ ਸਿਰ ਤੇ ਚੱਲਦੀ ਹੈ ਯਾਦ ਹੈ ਲੰਡਨ ਦੇ ਵਿੱਚ ਫਸੇ ਹੋਣ ਤੇ ਮੈਂ ਮਦਦ ਕੀਤੀ ਸੀ ਟਿਕਟ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ ਸਾਰੇ ਕਲਾਕਾਰ ਸਾਵਧਨ ਰਹਿਣ ਤੇਰਾ ਨਾਮ ਲੈ ਕੇ ਮੈਂ ਤੈਨੂੰ ਫੂਟੇਜ ਨਹੀਂ ਦੇਣਾ ਚਾਹੁੰਦੀ ਪਰ ਤੂੰ ਕਿਸੇ ਦਲਾਲ ਤੋਂ ਘਟ ਨਹੀਂ ਜੀ ਖੁਰਾਣਾ ਨੇ ਸਿੱਧੇ ਤੌਰ ਤੇ ਉਸ ਬੰਦੇ ਨੂੰ ਦਲਾਲ ਕਿਹਾ ਹੈ ਉਸ ਬਾਰੇ ਬੋਲੇ ਕਿਉਂਕਿ ਹਿਮਾਂਚੀ ਨੇ ਇਸ ਗੱਲ ਦਾ ਇਲਜ਼ਾਮ ਲਗਾਇਆ ਹੈ ਕਿ ਹਿਮਾਂਚੀ ਦੇ ਬਾਰੇ ਇੰਡਸਟਰੀ ਚਾਉਣ ਵਾਲੀਆਂ ਕੁੜੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਬੁਰਾ ਭਲਾ ਕਿਹਾ ਜਾ ਰਿਹਾ ਹੈ ਇਸ ਤੋਂ ਇਲਾਵਾ ਹਿਮਾਂਚੀ ਨੇ ਵੀ ਕਿਹਾ ਕਿ ਮੈਂ ਔਖੇ ਵੇਲੇ ਸਖਸ਼ਤੀ ਮਦਦ ਕੀਤੀ ਸੀਗੀ ਔਰ ਇਸ ਤੋਂ ਇਲਾਵਾ ਹਿਮਾਂਚੀ ਖੁਰਾਣਾ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਦਾ ਇਹਦੇ ਵਿੱਚ ਜ਼ਿਕਰ ਕੀਤਾ ਹੈ ਹੁਣ ਇਹ ਸਖਸ਼ ਕੋਣ ਹੈ ਕੋਣ ਨਹੀਂ ਇਸ ਬਾਰੇ ਹਿਮਾਂਚੀ ਨੇ ਕੋਈ ਵੀ ਖੁਲਾਸਾ ਨਹੀਂ ਕੀਤਾ ਪਰ ਇਹ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ